ਘਰੇਲੂ ਵਿੱਚ ਵਿੱਚ ਸਬਜ਼ੀਆਂ ਲਾਉਣ ਦੇ ਸ਼ੌਕੀਨ ਦੋਸਤ ਅਕਸਰ ਪੁੱਛਦੇ ਨੇ ਵੀ ਹੁਣ ਕਿਹੜੀ ਸਬਜ਼ੀ ਲੱਗੇਗੀ। ਹਾਂ ਦੋਸਤੋ, ਤਕਰੀਬਨ ਉਹੀ ਸਬਜ਼ੀਆਂ ਜਿਹੜੀਆਂ ਤੁਸੀਂ ਗਰਮੀ ਵਿੱਚ ਲਾਈਆਂ ਸੀ, ਉਹੀ ਲੱਗ ਸਕਦੀਆਂ, ਪਰ ਕੁਝ ਕੁ ਨੂੰ ਛੱਡ ਕੇ, ਜਿਵੇਂ ਖੀਰਾ, ਤਰਬੂਜ਼ ਅਤੇ ਧਰ ਵਗੈਰਾ ਹੁਣ ਨਹੀਂ ਲੱਗਣੀਆਂ, ਜਦੋਂ ਕਿ ਹਲਵਾ ਕੱਦੂ ਹੁਣ ਅਸੀਂ ਲਾ ਸਕਦੇ ਹਾਂ। ਇਸ ਤਰ੍ਹਾਂ ਹੀ ਘੀਆ ਕੱਦੂ ਹੈ ਅਤੇ ਕੱਦੂ ਜਾਤੀ ਦੀਆਂ ਬਾਕੀ ਸਬਜ਼ੀਆਂ ਜਿਵੇਂ ਕਰੇਲਾ ਅਤੇ ਉਸ ਉਪਰੰਤ ਕਾਲੀ ਤੋਰੀ ਹੈ। ਫਿਰ ਸਾਡੇ ਕੋਲ ਆ ਗਿਆ ਜੀ ਪੇਠਾ ਅਤੇ ਉਸ ਉਪਰੰਤ ਹੈ ਟਿੰਡਾ, ਜਿਹਨੂੰ ਅਸੀਂ ਟਿੰਡੋ ਕਹਿੰਦੇ ਹਾਂ। ਕਈ ਵਾਰੀ ਅਸੀਂ ਚੱਪਣ ਕੱਦੂ ਨੂੰ ਵੀ ਟਿੰਡਾ ਕਹਿ ਦਿੰਦੇ ਹਾਂ, ਉਹ ਨਹੀਂ ਲੱਗਦਾ ਜੀ ਹੁਣ, ਅਤੇ ਇਸ ਵੇਲੇ ਜਿਹੜੀ ਟਿੰਡੋ ਆ ਉਹ ਲੱਗ ਸਕਦੀ ਹੈ। ਸਲਾਦ ਦੇ ਵਿੱਚੋਂ ਜਿਵੇਂ ਤੁਹਾਨੂੰ ਦੱਸਿਆ ਪਹਿਲਾਂ ਵੀ ਤਰ ਅਤੇ ਖੀਰਾ ਨਹੀਂ ਲੱਗਦੇ, ਅਤੇ ਇੱਕ ਬੰਗਾ, ਉਹ ਵੀ ਇੱਕ ਬਹੁਤ ਵਧੀਆ ਸਲਾਦ ਹੈ, ਉਹ ਅੱਜ ਕੱਲ੍ਹ ਹੋ ਸਕਦਾ ਹੈ। ਇਹ ਸੀ ਬੱਲਾਂ ਵਾਲੀਆਂ ਸਬਜ਼ੀਆਂ ਅਤੇ ਉਸ ਤੋਂ ਬਿਨਾਂ ਇਹ ਭਿੰਡੀ ਦਾ ਵੀ ਹੁਣ ਸਮਾਂ ਜੀ, ਉਹ ਲੱਗ ਸਕਦੀ ਹੈ, ਅਤੇ ਲੋਬੀਆ, ਜਿਹਨੂੰ ਅਸੀਂ ਚੌਲੇ ਕਹਿੰਦੇ ਹਾਂ, ਪਹਿਲਾਂ ਛੋਟੀ ਛੋਟੀ ਫਲੀ ਦਾ ਤੁਸੀਂ ਲਾਇਆ ਅਤੇ ਹੁਣ ਜਿਹੜੀ ਵੱਡੀਆਂ ਵੱਡੀਆਂ ਫਲੀਆਂ ਹੋ ਜਾਂਦੀਆਂ ਅਤੇ ਬਹੁਤ ਵਧੀਆ ਹੁੰਦਾ ਬਰਸਾਤ ਦੇ ਵਿੱਚ, ਉਹ ਅਸੀਂ ਲਾ ਸਕਦੇ ਹਾਂ। ਅਤੇ ਇਸੇ ਤਰੀਕੇ ਨਾਲ ਹੀ ਕੁਝ ਕੁ ਹੋਰ ਸਬਜ਼ੀਆਂ ਜਿਵੇਂ ਟਮਾਟਰ ਹੈ। ਟਮਾਟਰ ਦੀ ਇੱਕ ਸਿਲੈਕਟਡ ਕਿਸਮਾਂ ਨੇ ਕੁਛ, ਬਰਖਾ ਬਹਾਰ, ਇਹ ਬਰਖਾ ਬਹਾਰ ਚਾਰ ਕਿਸਮ ਦੀ ਹੈ ਅਤੇ ਇਹਦੀ ਪਨੀਰੀ ਅਸੀਂ ਲਾ ਸਕਦੇ ਹਾਂ ਹੁਣ ਪੰਦਰਾਂ ਜੁਲਾਈ ਤੋਂ ਬਾਅਦ, ਅਤੇ ਮਹੀਨੇ ਬਾਅਦ ਇਹਨੂੰ ਅਸੀਂ ਪੁੱਟ ਕੇ ਲਾ ਸਕਦੇ ਹਾਂ, ਜਾਂ ਫਿਰ ਰੁਕ ਜਾਓ ਅਜੇ ਤੁਸੀਂ, ਤਕਰੀਬਨ ਮਹੀਨੇ ਕੁ ਤੱਕ ਇਹਦੀ ਪਨੀਰੀ ਤਿਆਰ ਹੋਊਗੀ, ਉਹ ਅਸੀਂ ਨਰਸਰੀਆਂ ਵਿੱਚੋਂ ਲੈ ਕੇ ਲਾ ਸਕਦੇ ਹਾਂ। ਅਤੇ ਇਸੇ ਤਰੀਕੇ ਨਾਲ ਹੀ ਸਾਡੇ ਕੋਲ ਜਿਨ੍ਹਾਂ ਦੋਸਤਾਂ ਨੇ ਪਿਆਜ਼ ਮਾਰਚ ਦੇ ਵਿੱਚ ਬੀਜ ਬੀਜਿਆ ਸੀ ਅਤੇ ਉਹਦੀਆਂ ਗੰਢੀਆਂ ਵੀ ਅੱਗੇ ਜਾ ਕੇ ਪੱਟ ਕੇ ਤੁਸੀਂ ਰੱਖ ਲਈਆਂ ਹੋਣਗੀਆਂ, ਔਰ ਉਹ ਅਸੀਂ ਪੰਦਰਾਂ ਅਗਸਤ ਤੋਂ ਬਾਅਦ ਬੀਜ ਸਕਦੇ ਹਾਂ। ਹਾਂ, ਇੱਕ ਹੋਰ ਫਸਲ ਤੁਸੀਂ ਵੇਖਿਆ ਬਾਜ਼ਾਰ ਦੇ ਵਿੱਚ ਜਲਦੀ ਆ ਜਾਂਦੀ ਹੈ, ਉਹ ਫੁੱਲ ਗੋਭੀ। ਅਤੇ ਫੁੱਲ ਗੋਭੀ ਵੀ ਜਿਹੜੀ ਅਸੀਂ ਜੂਨ ਦੇ ਵਿੱਚ ਦੀ ਪਨੀਰੀ ਬੀਜੀ ਸੀ, ਅਰਲੀ ਕੁਮਾਰੀ ਜਾਂ ਹੋਰ ਕਿਸਮਾਂ ਹੈਗੀਆਂ, ਅੱਜ ਕੱਲ੍ਹ ਹੋਰ ਵੀ ਆਉਂਦੀਆਂ, ਤਾਂ ਉਹਦੀ ਪਨੀਰੀ ਅਸੀਂ ਪੱਟ ਕੇ ਲਾ ਸਕਦੇ ਹਾਂ ਜੁਲਾਈ ਪੰਦਰਾਂ ਤੋਂ ਬਾਅਦ। ਅਤੇ ਉਹ ਵੀ ਇਹੀ ਹੈ ਵੀ ਤੁਹਾਨੂੰ ਕਿਸੇ ਨਰਸਰੀ ਤੋਂ ਮਿਲ ਸਕਦੀ ਹੈ, ਪਰ ਉਹਦੇ ਉੱਪਰ ਛਾਂ ਵਗੈਰਾ ਕਰਨੀ ਪੈਂਦੀ ਹੈ, ਢੱਕਣੀ ਪੈਂਦੀ ਹੈ, ਕਾਫੀ ਮੁਸ਼ਕਿਲ ਹੈ, ਕਾਫੀ ਸਾਰੇ ਪੌਦੇ ਵਿੱਚ ਮਰ ਜਾਂਦੇ, ਫਿਰ ਵੀ ਤੁਸੀਂ ਜਿਹੜੀ ਹੈਗੀ ਹੈ ਟਰਾਈ ਕਰ ਸਕਦੇ ਹੋ। ਅਤੇ ਉਸ ਉਪਰੰਤ ਹੈ ਸਾਡੇ ਕੋਲ ਮੂਲੀ।
ਮੂਲੀ ਦੀ ਇੱਕੋ ਇੱਕ ਕਿਸਮ ਹੈ ਜੀ ਜਿਹਦੀ ਸਰਦਾਰੀ ਹੈ, ਬਹੁਤ ਸਾਰੀਆਂ ਕਿਸਮਾਂ ਹੋਰ ਵੀ ਨੇ। ਇਹ ਹੈ ਪੂਸਾ ਚੇਤਕੀ। ਵੇਖੋ ਜੀ, ਯੂਨੀਵਰਸਿਟੀ ਨੇ ਉੱਨੀ ਸੌ ਅਠਾਸੀ ਦੇ ਵਿੱਚ ਈਜਾਦ ਕੀਤੀ ਸੀ ਅਤੇ ਇਹਦੀ ਕਾਸ਼ਤ ਅਸੀਂ ਅਪ੍ਰੈਲ ਤੋਂ ਲੈ ਕੇ ਅਗਸਤ ਤੱਕ ਕਰ ਸਕਦੇ ਹਾਂ। ਥੋੜ੍ਹੀ ਜਿਹੀ ਕੁੜੱਤਣ ਦੇ ਵਿੱਚ ਹੁੰਦੀ ਹੈ, ਰੁੱਤ ਮੁਤਾਬਕ ਕੁੜੱਤਣ ਵੱਧ ਵੀ ਜਾਂਦੀ ਹੈ ਅਤੇ ਜਦੋਂ ਮੁੱਖ ਅੱਗੇ ਜਾ ਕੇ ਇਹਦਾ ਸੀਜ਼ਨ ਆਏਗਾ, ਉਦੋਂ ਇਹ ਮੂਲੀ ਕੋਈ ਵੀ ਹੋਵੇ ਉਹ ਮਿਠਾਸ ਦੇ ਵਿੱਚ ਹੁੰਦੀ ਹੈ। ਅਤੇ ਇਸ ਦੇ ਨਾਲ ਹੀ ਕਈ ਦੋਸਤਾਂ ਨੇ ਲਾ ਰੱਖਿਆ ਹੋਣਾ ਪਾਲਕ। ਪਾਲਕ ਵੈਸੇ ਤਾਂ ਅੱਗੇ ਜਾ ਕੇ ਸਰਦੀ ਦੇ ਵਿੱਚ ਇਹਦੀ ਰੁੱਤ ਆਉਣੀ ਹੈ, ਸਰਦੀ ਵਾਲੀਆਂ ਸਬਜ਼ੀਆਂ ਦੇ ਵਿੱਚ, ਅਤੇ ਪਰ ਪਾਲਕ ਇਸ ਤਰ੍ਹਾਂ ਦਾ ਇਸ ਤਰ੍ਹਾਂ ਦੀ ਸਬਜ਼ੀ ਹੈ ਜਿਹਨੂੰ ਅਸੀਂ ਸਾਰਾ ਸਾਲ ਹੀ ਲਾ ਸਕਦੇ ਹਾਂ। ਜਦੋਂ ਕਿ ਅੱਗੇ ਜਾ ਕੇ ਸਰਦੀਆਂ ਵਿੱਚ ਲਾਉਂਦੇ ਹਾਂ, ਉਦੋਂ ਇਹਦੀਆਂ ਅਸੀਂ ਕਈ ਕਟਿੰਗਸ ਲੈ ਲੈਂਦੇ ਹਾਂ। ਜਦੋਂ ਕਿ ਗਰਮੀ ਦੇ ਵਿੱਚ ਲਾਉਂਦੇ ਹਾਂ ਤਾਂ ਫਿਰ ਇਹਦੀ ਸਾਨੂੰ ਜਾਂ ਜੜ੍ਹ 'ਚੋਂ ਪੱਟ ਲਓ ਇਹਨੂੰ ਜਾਂ ਇੱਕੋ ਵਾਰੀ ਕੱਟਿਆ ਗਿਆ ਦੁਬਾਰਾ ਫੁਟਾਰਾ ਨਹੀਂ ਲੈਂਦਾ। ਅਤੇ ਇਸ ਕਰਕੇ ਇਹਦਾ ਸਮਾਂ ਚੱਲ ਹੀ ਰਿਹਾ। ਤੁਸੀਂ ਘਰੇਲੂ ਬਗੀਚੇ ਵਿੱਚ ਥੋੜ੍ਹਾ ਬਹੁਤਾ ਪਾਲਕ ਹੁਣ ਵੀ ਲਾ ਸਕਦੇ ਹੋ। ਅੱਗੇ ਬਰਸਾਤ ਦੇ ਮੌਸਮ ਆਏਗਾ ਤਾਂ ਚਲੋ ਘੱਟੋ ਘੱਟ ਪਕੌੜਿਆਂ ਲਈ ਤਾਂ ਲਾਈ ਜਾ ਸਕਦੀ ਹੈ। ਅਤੇ ਸੋ ਇਹ ਸੀ ਮੋਟੀ ਮੋਟੀ ਜਾਣਕਾਰੀ ਦੋਸਤੋ ਅਤੇ ਕਿਹੜੀਆਂ ਸਬਜ਼ੀਆਂ ਅਸੀਂ ਕਦੋਂ ਲਾ ਸਕਦੇ ਹਾਂ। ਉਮੀਦ ਹੈ ਤੁਹਾਡੇ ਲਈ ਇਹ ਜਾਣਕਾਰੀ ਮੁਫੀਦ ਰਹੀ ਹੋਵੇਗੀ। ਬਹੁਤ ਬਹੁਤ ਧੰਨਵਾਦ।